ਇਹ ਜਿਹੜੀ ਜ਼ਿਆਦਾ ਕੋਸ਼ਿਸ਼ ਹੈ ਇਹਦੇ 'ਚ ਸੁਖਬੀਰ ਬਾਦਲ ਦੀ Replacement, ਜਿਹੜਾ ਸੁਖਬੀਰ ਬਾਦਲ ਦਾ Akali Dal ਹੈ, ਉਹਦੀ Replacement ਵਾਸਤੇ Agenda ਤਿਆਰ ਹੋਇਆ, ਕਿਉਂਕਿ ਜੇ ਸਿਮਰਨਜੀਤ ਮਾਨ ਦੀ Replacement ਲਈ ਹੁੰਦਾ ਤਾਂ ਫਿਰ khalistan ਦੇ ਇਸ਼ੂ ਨੂੰ ਐਡਰੈਸ ਕੀਤਾ ਜਾਂਦਾ। ਇਹ ਤਕਰੀਬਨ ਤਕਰੀਬਨ ਇਹੀ ਗੱਲ ਹੈ ਕਿ ਇੱਕ ਸਿੱਖ ਮੁਹਾਵਰੇ ਵਾਲੀ ਪਾਰਟੀ ਜਿਹੜੀ ਗਵਰਨੈਂਸ ਰਿਫਾਰਮਸ ਦੀ ਗੱਲ ਕਰਦੀ ਹੈ, ਜਿਹੜੀ ਸਿੱਖ ਇਸ਼ੂਜ਼ ਤੇ ਥੋੜ੍ਹੇ ਬਹੁਤੇ ਜਸਟਿਸ ਦੀ ਗੱਲ ਕਰਦੀ ਹੈ, ਇਹ ਜੋ ਜੇ ਆਪਾਂ ਨੂੰ ਪੋਲੀਟੀਕਲ ਭਾਸ਼ਾ 'ਚ ਕਹਿਣਾ ਹੋਵੇ ਤਾਂ ਸਿੱਖ ਰਾਈਟ ਦੇ ਜਿਹੜੇ ਟੌਪਿਕ ਨੇ ਥੋੜ੍ਹੇ ਬਹੁਤੇ, ਉਹਨਾਂ ਨੂੰ ਇਹਨਾਂ ਨੇ ਟੱਚ ਕੀਤਾ, ਉਹਨਾਂ ਨੂੰ ਸਹੀ ਕਰਨ ਦੀ ਗੱਲ ਵੀ ਕਰ ਰਹੇ ਆ, ਚਾਹੇ ਪ੍ਰਵਾਸੀਆਂ ਦਾ ਮੁੱਦਾ ਉਹ ਥੋੜ੍ਹਾ ਕੰਟਰੋਵਰਸ਼ੀਅਲ ਵੀ ਹੈ, ਬਟ ਇਹਨਾਂ ਨੂੰ ਰੱਖਿਆ। ਬਟ ਇਹਦੇ ਵਿੱਚ ਕਿਤੇ ਵੀ ਅਲੱਗ ਸਿੱਖ ਰਾਜ ਦੀ ਗੱਲ ਨਹੀਂ ਹੋ ਰਹੀ। ਤਾਂ ਇਹਦਾ ਮਤਲਬ ਇਹ ਹੈ ਕਿ ਉਹਨਾਂ ਨੇ ਜਿਹੜੀ ਇਲੈਕਟੋਰਲ ਪੋਲਿਟਿਕਸ ਹੈ, ਮੇਨ ਸਟ੍ਰੀਮ ਸਿੱਖ ਇਲੈਕਟੋਰਲ ਪੋਲਿਟਿਕਸ ਪੰਜਾਬ ਦੇ ਵਿੱਚ, ਉਸ ਨੂੰ ਧਿਆਨ 'ਚ ਰੱਖ ਕੇ ਜੋ Akali Dal ਜੋ ਰੋਲ ਨਿਭਾਉਂਦਾ ਸੀ ਉਹ ਕਿਸਮ ਦੇ ਰੋਲ ਦੇ ਵਿੱਚ ਆਉਣ ਦੀ ਕੋਸ਼ਿਸ਼ ਉਹਨਾਂ ਇਹਨਾਂ ਮਤਿਆਂ ਦੇ ਰਾਹੀਂ ਕੀਤੀ ਹੈ। ਹੁਣ ਇਹ ਡਿਪੈਂਡ ਕਰੇਗਾ ਕਿ ਇਹ ਸਾਰੇ ਮਤੇ ਪਾਸ ਹੋ ਜਾਂਦੇ ਨੇ, ਪਹਿਲਾਂ ਵੀ ਹੁੰਦੇ ਨੇ, ਤੇ ਪਰ ਪੁਆਇੰਟ ਇਹ ਹੈ ਕਿ ਤੁਸੀਂ ਇਹਨੂੰ ਅਨਫੋਲਡ ਕਿੱਦਾਂ ਕਰਦੇ ਹੋ।